ਜਿਹੜੇ ਮਿਲ ਕੇ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਜਾਣੇ ਜਾਂਦੇ ਸੀ, ਜਿਹੜੇ ਸਾਹਿਤ ਕਰਕੇ ਜਾਣੇ ਜਾਂਦੇ ਸੀ, ਜਿਹੜੇ ਕ੍ਰਾਂਤੀ ਕਰਕੇ ਜਾਣੇ ਜਾਂਦੇ ਸੀ, ਜਿਹੜੇ ਅੰਨਦਾਤਾ ਕਰਕੇ ਜਾਣੇ ਜਾਂਦੇ ਸੀ।
ਤੁਸੀਂ ਬੋਲਣਾ, ਇੱਕ ਇੱਕ ਲਾਈਨ 'ਚ ਬੋਲਣਾ, ਜ਼ਿਆਦਾ ਨਹੀਂ। ਮੇਰਾ ਪੰਜਾਬ।
ਮੇਰਾ ਪੰਜਾਬ।
ਡਰੱਗ ਰਿਲੇਟਿਡ ਡਿਟੇਲ ਤੁਸੀਂ ਪਾਈ ਜਾਓਗੇ, ਉਹ ਇੱਥੇ ਟੀਮ ਰਿਪੋਰਟ ਦੇ ਵਿੱਚ ਸਾਨੂੰ ਸ਼ੋਅ ਹੋਣ ਲੱਗ ਜਾਣਗੀਆਂ। ਇੱਥੇ ਸਾਡੇ ਕੋਲ ਆਪਸ਼ਨ ਆ ਰਿਹਾ। ਅਸੀਂ ਇਹ ਜਿਹੜਾ ਸਾਡਾ ਡੈਸ਼ਬੋਰਡ ਹੈ ਜਾਂ ਸਾਡੀ ਟੀਮ ਰਿਪੋਰਟ ਹੈ, ਅਸੀਂ ਮੈਂਬਰ ਵਾਈਜ਼ ਵੀ ਦੇਖ ਸਕਦੇ ਕਿੰਨੇ ਇਨਐਕਟਿਵ ਨੇ, ਉਹ ਸਾਰੀ ਸਾਡੇ ਕੋਲ ਇੱਥੇ ਰਿਪੋਰਟ ਆ ਜਾਏਗੀ। ਇਹ ਸੋ ਇਹ ਸਾਡੀ ਨਸ਼ਾ ਮੁਕਤੀ ਦੀ ਜਿਹੜੀ ਮੋਬਾਈਲ ਐਪ ਹੈ।
ਨਸ਼ਾ ਮੁਕਤ ਪੰਜਾਬ ਜਿਹੜਾ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਹਰ ਇੱਕ ਜਨ ਦੀ ਇਹ ਤਮੰਨਾ ਕਿ ਪੰਜਾਬ ਨਸ਼ਾ ਮੁਕਤ ਹੋਵੇ। ਅੱਜ ਉਸੇ ਤਹਿਤ ਹੀ ਨਾਭਾ ਦੇ ਵਿੱਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੇ ਨਸ਼ਾ ਮੁਕਤ ਹਲਕਾ ਨਾਭਾ ਦੇ ਕੋਆਰਡੀਨੇਟਰ ਭੁਪਿੰਦਰ ਸਿੰਘ ਕੱਲਰ ਮਾਜਰੀ ਔਰ ਉਹਨਾਂ ਵੱਲੋਂ ਬੁਲਾਏ ਜਿਹੜੇ ਆ ਬਲਾਕ ਇੰਚਾਰਜ, ਉਸ ਤੋਂ ਬਾਅਦ ਪਿੰਡਾਂ ਦੀਆਂ ਡਿਫੈਂਸ ਕਮੇਟੀਆਂ, ਯਾਨੀ ਕਿ ਰੱਖਿਆ ਕਰਨ ਵਾਸਤੇ ਕਮੇਟੀਆਂ ਕਿ ਨਸ਼ੇ ਤੋਂ ਆਪਾਂ ਕਿਵੇਂ ਬਚਣਾ, ਤੇ ਉਹਦੀ ਅੱਜ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਐਸਡੀਐਮ ਨਾਭਾ ਮੈਡਮ ਅਸ਼ਮੀਤ ਵਿਜੇ ਸਿੰਘ ਜੀ ਔਰ ਸਾਡੇ ਵੀਡੀਓ ਨਾਭਾ ਮੈਡਮ ਬਲਜੀਤ ਕੌਰ ਜੀ, ਸਾਡੇ ਈਓ ਨਾਭਾ ਗੁਰਚਰਨ ਸਿੰਘ ਜੀ, ਇਸ ਤੋਂ ਇਲਾਵਾ ਸਾਡੇ ਐਸਐਚਓ ਸਰਬਜੀਤ ਸਿੰਘ ਚੀਮਾ ਸਾਹਿਬ ਔਰ ਸਾਡਾ ਸਾਰਾ ਪ੍ਰਸ਼ਾਸਨ ਔਰ ਉਸ ਤੋਂ ਇਲਾਵਾ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਹਦੇ ਵਿੱਚ ਮੋਹਤਬਰ ਸਾਡੇ ਸਾਰੀ ਲੀਡਰਸ਼ਿਪ ਇੱਥੇ ਸ਼ਾਮਲ ਹੋਈ ਹੈ। ਇੱਥੇ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਵਿਚਾਰ ਚਰਚਾ ਹੋਈ ਹੈ, ਜਿਹਦੇ ਵਿੱਚ ਚੰਗਾਪਣ ਮਾੜਾਪਣ ਹਰ ਇੱਕ ਵਿਸ਼ੇ ਤੇ ਡਿਸਕਸ ਹੋਈ ਹੈ। ਔਰ ਅੱਜ ਦਾ ਇਹ ਪ੍ਰੋਗਰਾਮ ਜਿਹੜਾ, ਇਹਦਾ ਮਕਸਦ ਇੱਕ ਹੈ ਕਿ ਪੰਜਾਬ ਨੂੰ ਅਸੀਂ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਿਹਾ ਸੀਗਾ, ਉਹਨੂੰ ਆਮ ਆਦਮੀ ਪਾਰਟੀ ਬਚਾਉਣ ਦੇ ਵਿੱਚ ਲਗਭਗ ਕਾਮਯਾਬ ਹੋ ਰਹੀ ਹੈ ਔਰ ਅੱਗੇ ਆਪਾਂ ਇਹਨੂੰ ਹੋਰ ਕਾਮਯਾਬ ਕਰਨਾ। ਇਹਨੂੰ ਲੋਕ ਲਹਿਰ ਬਣਾਉਣ ਵਾਸਤੇ ਅਸੀਂ ਪਿੰਡਾਂ ਦੀਆਂ ਕਮੇਟੀਆਂ ਦਾ, ਡਿਫੈਂਸ ਕਮੇਟੀਆਂ ਦੀ ਅੱਜ ਮੀਟਿੰਗ ਰੱਖੀ ਹੈ। ਇਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਲਈ ਅਸੀਂ ਰਾਏ ਵੀ ਲਈ ਕਿ ਕਿਵੇਂ ਇਹ ਕੰਮ ਬਿਹਤਰ ਹੋ ਸਕਦਾ, ਤੇ ਅੱਜ ਲਾਇਨ ਕਲੱਬ ਨਾਭਾ ਦੇ ਵਿੱਚ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਸੀ।
ਵੱਖ-ਵੱਖ ਪਿੰਡਾਂ ਦੇ ਵਿੱਚੋਂ ਕਿੰਨਾ ਕੁ ਸਾਥ ਮਿਲਿਆ ਲੋਕਾਂ ਦਾ?
ਪਿੰਡਾਂ ਦੇ ਵਿੱਚ ਤਾਂ ਸਾਰੇ ਦੁਖੀ ਨੇ ਜੀ। ਉਹ ਇੱਕ ਵੱਖਰੀ ਗੱਲ ਹੈ ਕਿ ਕਿਉਂਕਿ ਸੀਜ਼ਨ ਦਾ ਟਾਈਮ ਆ, ਝੋਨੇ ਦੀ ਅਖੀਰਲੀ ਕਟਾਈ ਚੱਲ ਰਹੀ ਹੈ ਔਰ ਕਣਕ ਦੀ ਬਿਜਾਈ ਚੱਲ ਰਹੀ ਹੈ, ਸਬਜ਼ੀਆਂ ਲਾਈਆਂ ਜਾ ਰਹੀਆਂ ਨੇ ਤੇ ਮੌਸਮ ਵੀ ਤਬਦੀਲ ਹੋ ਰਿਹਾ, ਦਿਨ ਵੀ ਛੋਟੇ ਹੁੰਦੇ ਜਾ ਰਹੇ ਆ, ਕੰਮ ਦੇ ਵਿੱਚ ਬਿਜ਼ੀ ਹੁੰਦੇ ਆ ਖੇਤਾਂ 'ਚ ਸਾਡੇ ਕਿਸਾਨ ਭਰਾ, ਜਾਂ ਸ਼ਹਿਰਾਂ ਦੇ ਵਿੱਚ ਜਿਵੇਂ ਹੁਣ ਦੀਵਾਲੀ ਨਿਕਲ ਕੇ ਗਈ ਆ, ਹਰੇਕ ਬੰਦਾ ਆਪਣੇ ਆਪਣੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਪਰ ਉਸ ਦੇ ਬਾਵਜੂਦ ਵੀ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸਾਡੇ ਪਿੰਡਾਂ ਦੇ ਕਮੇਟੀਆਂ ਦੇ ਮੈਂਬਰ ਸਹਿਬਾਨ ਆਏ ਨੇ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਪੰਜਾਬ ਦੇ ਵਿੱਚ ਨਾਭਾ ਵਿਧਾਨ ਸਭਾ ਜਿਹੜਾ ਜੀ ਉਹ ਪੂਰਾ ਇੱਕ ਮਨ ਇੱਕ ਚਿੱਤ ਹੋ ਕੇ ਨਸ਼ਾ ਮੁਕਤ ਕਰਨ ਲਈ ਪੰਜਾਬ ਨੂੰ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ।
ਜਿਹੜੇ ਕਮੇਟੀ ਚੁਣਿਆ ਗਿਆ, ਇਹਨਾਂ ਦਾ ਕੀ ਕੰਮ ਹੋਊਗਾ ਜੀ?
ਪਿੰਡ ਦੇ ਵਿੱਚ ਨਿਗਰਾਨੀ ਰੱਖਣੀ, ਇਸੇ ਕਰਕੇ ਡਿਫੈਂਸ ਕਮੇਟੀ ਦਾ ਨਾਂ ਦਿੱਤਾ ਗਿਆ ਜੀ, ਰੱਖਿਆ ਕਮੇਟੀ, ਕਿ ਪਿੰਡ ਦੇ ਵਿੱਚ ਨਿਗਰਾਨੀ ਕਰਨੀ ਕਿ ਕੌਣ ਨਸ਼ਾ ਕਰਦਾ ਜਾਂ ਕੌਣ ਨਸ਼ਾ ਵੇਚਦਾ, ਉਹਦੇ ਲੂਪ ਹੋਲ ਲੱਭਣੇ ਜਾਂ ਪਿੰਡ ਦੀ ਦੇਖਭਾਲ ਕਰਨੀ ਔਰ ਪਿੰਡ ਦੇ ਵਿੱਚ ਅੱਛਾ ਇੱਕ ਐਕਟੀਵਿਟੀ ਵਾਲਾ ਮਾਹੌਲ ਬਣਾਉਣਾ ਔਰ ਪਿੰਡ ਦੇ ਵਿੱਚ ਅਗਰ ਕੋਈ ਨਸ਼ਾ ਕਰਦਾ ਵੀ ਹੈ, ਉਹਨੂੰ ਕਿਵੇਂ ਨਸ਼ਾ ਮੁਕਤ ਕੇਂਦਰ ਦੇ ਵਿੱਚ ਲੈ ਕੇ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਨਾ ਔਰ ਉਹਦੇ ਮਾਪੇ ਨੂੰ ਆਪਾਂ ਕਿਵੇਂ ਸਾਂਭਣਾ ਜੀ, ਮੈਂਟਲੀ ਲੈਵਲ ਜਿਹੜਾ ਗਵਾ ਚੁੱਕਿਆ ਉਹਨੂੰ ਦੁਬਾਰਾ ਕਿਵੇਂ ਐਸਟੈਬਲਿਸ਼ ਆਪਾਂ ਕਰਨਾ, ਤੇ ਹਰ ਪੱਖ ਤੋਂ ਇਹ ਕਮੇਟੀਆਂ ਜਿਹੜੀਆਂ ਨੇ ਉਹਦੀ।